ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ 1 ਮਈ ਤੋਂ, ਉਹਦੇ ਤਹਿਤ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੌਟ ਸਪੌਟਸ ਤੇ Caso ਆਪਰੇਸ਼ਨ ਕੀਤੇ ਗਏ, SHOs ਔਰ ਜੀਓ ਸਾਹਿਬਾਨ ਜਿਹੜੇ ਸੀਗੇ, ਔਰ ਨਵਾਂਸ਼ਹਿਰ ਸਬ ਡਿਵੀਜ਼ਨ ਦੇ ਵਿੱਚ ਔੜ ਗੜਾਪੜ ਦੇ ਵਿੱਚ, ਕਲਰਾ ਮਹੱਲਾ, ਜੱਬੋਵਾਲ, ਲੰਗੜੋਆ, ਇਹਦੇ ਸਾਰੇ 'ਚ ਜਿਹੜੇ ਹੈ Caso ਆਪਰੇਸ਼ਨ ਕੀਤੇ ਗਏ ਔਰ ਚੈਕਿੰਗ ਕੀਤੀ ਗਈ ਹੈ ਨਸ਼ੇ ਦੇ ਨਾਲ ਸੰਬੰਧਿਤ ਬੰਦਿਆਂ ਦੀ, Suspected ਪਰਸਨਸ ਦੀ। ਇਸ ਤੋਂ ਇਲਾਵਾ ਜਿਹੜਾ ਇਹ ਜਦੋਂ ਤੋਂ 1 ਮਈ ਤੋਂ ਚੱਲ ਰਿਹਾ ਅਭਿਆਨ, ਇਹਦੇ ਤਹਿਤ ਹੁਣ ਤੱਕ ਜਿਹੜੇ ਸਿਟੀ ਨਵਾਂਸ਼ਹਿਰ ਦੇ ਵਿੱਚ ਅਸੀਂ 37 ਮੁਕੱਦਮੇ ਦਰਜ ਕੀਤੇ ਆ, ਸਦਰ ਨਵਾਂਸ਼ਹਿਰ 44 ਮੁਕੱਦਮੇ ਦਰਜ ਕੀਤੇ, ਰਾਹੋਂ ਦੇ ਵਿੱਚ 33 ਔਰ ਔੜ ਦੇ ਵਿੱਚ 32। ਸੋ ਇਸ ਤਰ੍ਹਾਂ ਟੋਟਲ 146 ਮੁਕੱਦਮੇ ਸਬ ਡਿਵੀਜ਼ਨ ਨਵਾਂਸ਼ਹਿਰ ਦੇ ਵਿੱਚ ਦਰਜ ਹੋਏ ਆ ਔਰ 193 ਅਕਿਊਜ਼ ਜਿਹੜੇ ਹੈਗੇ ਆ ਇਹਦੇ ਚ ਫੜੇ ਗਏ ਆ ਔਰ 2,35,000 ਦੀ ਡਰੱਗ ਮਨੀ, ਇਸ ਤੋਂ ਇਲਾਵਾ ਜਿਹੜੀ ਹੈ 1.5 ਕਿਲੋ ਦੇ ਕਰੀਬ ਹੀਰੋਇਨ, 123 ਕੇ ਦੀ ਜਿਹੜਾ ਪੋਪੀ ਹਸਕ ਤੇ ਹੋਰ ਜਿਹੜੀਆਂ ਡਰੱਗ ਜਿਹੜੀਆਂ ਹੈਗੀਆਂ ਕੈਪਸੂਲ ਵਗੈਰਾ, ਉਹ 1224 ਦੇ ਕਰੀਬ ਜਿਹੜੀਆਂ ਫੜੀਆਂ ਗਈਆਂ। ਇਸ ਤੋਂ ਇਲਾਵਾ ਨਸ਼ੇ ਜਿਹੜੇ ਕਰ ਰਹੇ ਨੌਜਵਾਨ ਹੈਗੇ, ਜਿਹੜੇ ਸਿਰਫ ਵਿਕਟਮ ਹੈਗੇ ਆ ਜਾਂ ਉਹ ਨਸ਼ਾ ਛੱਡਣਾ ਚਾਹੁੰਦੇ ਆ, police ਵੱਲੋਂ ਉਹਨਾਂ ਲਈ ਵੀ ਬੜਾ ਉਪਰਾਲਾ ਕੀਤਾ ਗਿਆ। ਲੋਕਾਂ ਦੇ ਸਹਿਯੋਗ ਦੇ ਨਾਲ 133 ਦੇ ਕਰੀਬ ਜਿਹੜੇ ਹੈਗੇ ਪੂਰੀ ਸਬ ਡਿਵੀਜ਼ਨ ਦੇ ਵਿੱਚ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਪੇਸ਼ੈਂਟਸ ਨੂੰ ਦਾਖਲ ਕਰਵਾਇਆ ਤਾਂ ਕਿ ਉਹਨਾਂ ਦਾ ਇਲਾਜ ਉੱਥੋਂ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਹੈਗੇ ਆ 87 ਦੇ ਕਰੀਬ ਜਿਹੜੇ ਹੈਗੇ ਓਟ ਸੈਂਟਰਾਂ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਨਸ਼ੇ ਨਾਲ ਗ੍ਰਸਤ ਸੀਗੇ ਉਹਨਾਂ ਨੂੰ ਮੈਡੀਸਨ ਦੇ ਲਈ ਭੇਜਿਆ ਗਿਆ। ਸੋ ਇਸ ਤਰ੍ਹਾਂ ਜਿੱਥੇ ਅਸੀਂ ਜਿਹੜੇ ਮਾੜੇ ਨਸ਼ਾ ਵੇਚਣ ਦੇ ਕੰਮ ਕਰਦੇ ਆ ਉਹਨਾਂ ਦੇ ਖਿਲਾਫ FIR ਦਰਜ ਕਰ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ 'ਚ ਭੇਜ ਰਹੇ ਹਾਂ, ਉਹਦੇ ਨਾਲ ਨਾਲ ਜਿਹੜੇ ਨਸ਼ਾ ਕਰਨ ਦੇ ਵਿਕਟਮ ਹੈਗੇ ਆ ਉਹਨਾਂ ਦੇ ਇਲਾਜ ਲਈ ਵੀ ਉਪਰਾਲੇ ਕਰ ਰਹੇ ਹਾਂ, ਜਿਹਦੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਸੋ ਇਹ ਆਪਰੇਸ਼ਨ ਸਾਡਾ ਲਗਾਤਾਰ ਜਾਰੀ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਪੂਰੇ ਜ਼ਿਲ੍ਹੇ ਨੂੰ ਜਿਹੜਾ ਹੈ, ਪੂਰੀ ਸਬ ਡਿਵੀਜ਼ਨ ਨੂੰ ਅਸੀਂ ਨਸ਼ਾ ਮੁਕਤ ਰੱਖਾਂਗੇ ਔਰ ਜਿਹੜੇ ਨੌਜਵਾਨ ਹੈਗੇ ਉਹਨਾਂ ਵਾਸਤੇ ਅਸੀਂ ਅਵੇਅਰਨੈਸ ਕੈਂਪਸ ਵੀ ਲਾਉਂਦੇ ਹਾਂ, ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ, ਸ਼ਹਿਰਾਂ 'ਚ ਵਾਰਡਬੰਦੀ 'ਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਤਾਂ ਕਿ ਅਸੀਂ ਇਸ ਸੰਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ ਔਰ ਆਪਣੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਗਰਾਊਂਡਾਂ 'ਚ ਲਿਆ ਸਕੀਏ। ਇਹ ਬੱਚੇ ਜਿਹੜੇ ਕੁਝ ਇਲਾਜ ਕਰਾਉਣ ਲਈ ਆਪ ਐਗਰੀ ਹੋ ਜਾਂਦੇ, ਉਹਨਾਂ ਨੂੰ ਤਾਂ ਅਸੀਂ ਡੀ ਐਡਿਕਸ਼ਨ 'ਚ ਭੇਜ ਦਿੰਦੇ ਹਾਂ। ਕੁਝ ਜਿਹੜੇ ਹੈਗੇ ਐਗਰੀ ਨਹੀਂ ਹੁੰਦੇ, ਉਹਨਾਂ ਦੇ ਖਿਲਾਫ ਅਸੀਂ FIR ਦਰਜ ਕਰਦੇ ਹਾਂ। ਪ੍ਰੋਵੀਜ਼ਨ ਹੈ NDPS act ਦਾ ਕਿ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਹਾਂ। ਅਗਰ ਉਹ ਕੋਰਟ ਦੇ ਵਿੱਚ ਬੱਚਾ ਇਹ ਕਹਿੰਦਾ ਕਿ ਮੈਂ ਆਪਣਾ ਟ੍ਰੀਟਮੈਂਟ ਕਰਾਉਣਾ ਚਾਹੁੰਦਾ, ਕੋਰਟ ਪੁੱਛਦੀ ਹੈ, then ਉਹਨੂੰ ਕੋਰਟ ਦੇ ਆਰਡਰ ਦੇ ਨਾਲ ਦਾਖਲ ਕਰਵਾ ਦਿੱਤਾ ਜਾਂਦਾ ਹੈ ਔਰ ਉਹਦੇ ਵਾਸਤੇ ਫਿਰ ਕੋਰਟ ਵੱਲੋਂ ਹੀ ਮੋਨੀਟਰਿੰਗ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਉਹਦੇ ਇਲਾਜ ਦਾ ਖਿਆਲ ਰੱਖਦੀ ਹੈ ਔਰ ਅਗਰ ਉਹ ਬੱਚਾ ਜਿਹੜਾ ਹੈਗਾ ਨੈਗੇਟਿਵ ਪਾਇਆ ਜਾਂਦਾ ਹੈ, ਫਿਰ ਉਹਨੂੰ ਡਿਸਚਾਰਜ ਕਰਤਾ ਜਾਂਦਾ ਹੈ ਕੋਰਟ ਦੇ ਆਰਡਰ ਦੇ ਨਾਲ ਔਰ ਅਸੀਂ ਭਾਵੇਂ ਉਹਦਾ ਚਲਾਨ ਵੀ ਦਈਏ, ਉਹਦੀ FIR ਜਿਹੜੀ ਹੈ ਕੋਰਟ ਬਾਅਦ ਚ ਕੈਂਸਲ ਕਰ ਦਿੰਦੀ ਹੈ। ਸੋ ਇਸ ਕਰਕੇ ਇਹ ਵੀ ਇੱਕ ਤਰੀਕਾ ਹੈਗਾ ਇਸੇ ਐਕਟ ਦਾ ਪ੍ਰੋਵੀਜ਼ਨ ਦਾ ਕਿ ਅਸੀਂ ਜਿਹੜੇ ਐਡਿਕਟ ਹੋ ਗਏ ਉਹਨਾਂ ਦੇ ਕੋਰਟ ਦੀ ਦਖਲਅੰਦਾਜ਼ੀ ਨਾਲ ਇਲਾਜ ਕਰਵਾ ਸਕਦੇ ਹਾਂ।
ਪਰ ਡਿਪਟੀ ਸਾਹਿਬ, ਇੱਕ ਜਿਹੜੇ ਡੀ ਐਡਿਕਸ਼ਨ ਸੈਂਟਰ ਹੈਗੇ, ਉਹਨਾਂ ਤੋਂ ਨਿਊਜ਼ ਇਹ ਆ ਰਹੀ ਹੈ ਕਿ police ਆਪਣੇ ਜਿਹੜੇ ਪਕੜੇ ਹੋਏ ਹੈਗੇ ਆ, ਆਦੀ ਹੈਗੇ ਨਸ਼ਿਆਂ ਦੇ, ਉਹਨਾਂ ਨੂੰ ਉੱਥੇ ਭੇਜਦੀ, ਜਗ੍ਹਾ ਹੀ ਨਹੀਂ ਮਿਲਦੀ, ਉਹ ਕਹਿੰਦੇ ਹੈ ਹੀ ਨਹੀਂ, ਸਾਡੇ ਕੋਲ ਸੀਟਾਂ ਹੀ ਨਹੀਂ ਹੈਗੀਆਂ।
ਇਹ ਗੱਲ ਸਹੀ ਹੈ ਕਾਫੀ ਹੱਦ ਤੱਕ, ਕਿਉਂਕਿ ਕਈ ਵਾਰ ਸਾਡੇ ਕੋਲ ਜਿਹੜੇ ਪੇਸ਼ੈਂਟ ਜ਼ਿਆਦਾ ਹੋ ਜਾਂਦੇ ਆ ਔਰ ਉਹਨਾਂ ਕੋਲ ਇੰਨੀ ਥਾਂ ਨਹੀਂ ਹੁੰਦੀ ਹੈਗੀ ਆ, ਸੋ ਇਸ ਕਰਕੇ ਥੋੜੀ ਦਿੱਕਤ ਤਾਂ ਆ ਰਹੀ ਹੈ, ਲੇਕਿਨ ਹੌਲੀ ਹੌਲੀ ਇਨਫਰਾਸਟ੍ਰਕਚਰ ਜਿਹੜਾ ਹੈਲਥ ਡਿਪਾਰਟਮੈਂਟ ਵੀ ਇੰਪਰੂਵ ਕਰ ਰਿਹਾ ਔਰ ਉਹ ਅਕਮੋਡੇਟ ਕਰਨ ਦੀ ਕੋਸ਼ਿਸ਼ ਕਰਦੇ, ਲੇਕਿਨ ਕਈ ਵਾਰ ਪੇਸ਼ੈਂਟ ਜ਼ਿਆਦਾ ਹੋ ਜਾਂਦੇ, ਉਦੋਂ ਦਿੱਕਤ ਆ ਜਾਂਦੀ।
ਸਰ, ਇਹ ਜਿਸ ਤਰ੍ਹਾਂ ਨਸ਼ਾ ਛੁਡਾਊ ਸੈਂਟਰ ਹੈਗੇ ਆ, ਟਾਈਮ ਵਧੀ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ?
ਡੈਫੀਨੇਟਲੀ, ਇਹ police ਵੱਲੋਂ ਦੇਖੋ ਹੈਲਥ ਡਿਪਾਰਟਮੈਂਟ ਆਪਣੇ ਤੌਰ ਤੇ ਕਰਦਾ, ਲੇਕਿਨ ਜੇ ਕੋਈ ਉੱਥੇ ਕੋਈ ਇਸ ਤਰ੍ਹਾਂ ਦੀ ਕੋਈ ਲੱਗਦੀ ਹੈ, then ਅਸੀਂ ਉਹਦੀ ਚੈਕਿੰਗ ਕਰਦੇ ਹਾਂ। ਔਰ ਉਹ ਤੋਂ ਇਲਾਵਾ ਅਸੀਂ ਫੀਡਬੈਕ ਜਿਹੜੇ ਪ੍ਰਾਈਵੇਟ ਹੈਗੇ ਆ ਉਹਨਾਂ ਦੀ ਲੈਂਦੇ ਰਹਿੰਦੇ ਹਾਂ ਕਿ ਉਹ ਕੋਈ ਮਿਸਯੂਜ਼ ਨਾ ਕਰ ਰਹੇ ਹੋਣ। ਉਹਦੇ ਵਾਸਤੇ ਹੈਲਥ ਡਿਪਾਰਟਮੈਂਟ ਵੀ ਉਹਨਾਂ ਦਾ ਡਾਟਾ ਰੱਖਦਾ ਹੈ ਤੇ ਗਾਹੇ ਬਗਾਹੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਉਹਨਾਂ ਨੂੰ ਜਾ ਕੇ ਚੈੱਕ ਵੀ ਕਰਦੇ ਤੇ ਉਹਦੀ ਹੈਲਥ ਡਿਪਾਰਟਮੈਂਟ ਨੂੰ ਰਿਪੋਰਟ ਵੀ ਕਰ ਦਿੰਦੇ ਹਾਂ।